ਅੱਜ ਦੀ ਇਸ ਕਹਾਣੀ ਦੇ ਵਿੱਚ ਗੱਲ ਕਰਾਂਗੇ ਪਰਮਾਤਮਾ ਦੀ, ਕਿ ਜੋ ਵੀ ਪਰਮਾਤਮਾ ਸਾਡੇ ਵਾਸਤੇ ਕਰਦਾ ਹੈ ਉਹ ਚੰਗਾ ਕਰਦਾ ਹੈ। ਕਈ ਵਾਰ ਸਾਡੇ ਜੀਵਨ ਦੇ ਵਿੱਚ ਐਸੀਆਂ ਘਟਨਾਵਾਂ ਹੋ ਜਾਂਦੀਆਂ ਨੇ, ਕਾਰੋਬਾਰ ਨਾ ਮਿਲਣਾ, ਗਰੀਬੀ ਹੋਣੀ, ਧਨ ਗਵਾਚ ਜਾਣਾ, ਨਜਾਇਜ਼ ਕੋਈ ਝਗੜਾ, ਕੋਈ ਕੇਸ ਪੈ ਜਾਣਾ। ਫਿਰ ਅਸੀਂ ਇਹ ਗੱਲ ਸੋਚ ਲੈਂਦੇ ਹਾਂ ਕਿ ਪਰਮਾਤਮਾ ਨੇ ਸਾਡੇ ਨਾਲ ਮਾੜਾ ਕੀਤਾ ਹੈ, ਪਰ ਇਹ ਉਸ ਦੀ ਰਜ਼ਾ ਹੁੰਦੀ ਹੈ। ਇਸ ਦੇ ਵਿੱਚ ਵੀ ਕਿਤੇ ਨਾ ਕਿਤੇ ਸਾਡਾ ਭਲਾ ਹੋਣਾ ਹੁੰਦਾ ਹੈ। ਆਓ ਇਸ ਗੁੱਝੇ ਭੇਦ ਨੂੰ ਇੱਕ ਕਹਾਣੀ ਦੁਆਰਾ ਸਮਝੀਏ, ਜੋ ਹੈ ਤੇ ਰਚਨਾਤਮਕ, ਪਰ ਇਸ ਦੇ ਵਿੱਚੋਂ ਇਸ ਗੱਲ ਦੀ ਸੋਝੀ ਆ ਜਾਂਦੀ ਹੈ ਕਿ ਪਰਮਾਤਮਾ ਕਦੇ ਸਾਡੇ ਨਾਲ ਮਾੜਾ ਨਹੀਂ ਕਰਦਾ। ਇੱਕ ਗਰੀਬ ਵਿਅਕਤੀ ਸੀ, ਜਿਸ ਦੇ ਘਰ ਦਾ ਗੁਜ਼ਾਰਾ ਉਸ ਦੀ ਮਜ਼ਦੂਰੀ ਕਰਨ ਦੇ ਨਾਲ ਚੱਲਦਾ ਸੀ। ਜਿੰਨੀ ਉਹ ਦਿਨੇ ਮਜ਼ਦੂਰੀ ਕਰਦਾ ਸੀ, ਉਨੀ ਤਨਖਾਹ ਦੇ ਨਾਲ, ਦਿਹਾੜੀ ਦੇ ਨਾਲ ਮਸਾਂ ਹੀ ਉਸ ਦੇ ਪਰਿਵਾਰ ਦਾ ਗੁਜ਼ਾਰਾ ਨਾਲੋਂ ਨਾਲ ਚੱਲਦਾ ਸੀ। ਸਰਦੀ ਦੀ ਰੁੱਤ ਹੈ, ਬਰਸਾਤਾਂ ਸ਼ੁਰੂ ਹੋ ਗਈਆਂ ਨੇ, ਜਿਨ੍ਹਾਂ ਬਰਸਾਤਾਂ ਕਰਕੇ ਕਈ ਦਿਨ ਨਾ ਤੇ ਕਿਤੇ ਬਾਹਰ ਮਜ਼ਦੂਰੀ ਮਿਲੀ ਹੈ ਅਤੇ ਨਾ ਹੀ ਘਰ ਦੇ ਵਿੱਚ ਕੋਈ ਪੈਸਾ ਗਿਆ। ਜਿੰਨਾ ਕੁ ਘਰ ਦੇ ਵਿੱਚ ਰਾਸ਼ਨ ਜਮ੍ਹਾਂ ਸੀ, ਉਹ ਵੀ ਖਤਮ ਹੋ ਚੁੱਕਾ। ਅੱਜ ਘਰ ਦੇ ਵਿੱਚ ਭੋਜਨ ਤਿਆਰ ਕਰਨ ਵਾਸਤੇ ਕੁਝ ਵੀ ਨਹੀਂ ਹੈ। ਜਦੋਂ ਬੱਚਿਆਂ ਨੇ ਕੁਝ ਖਾਣ ਵਾਸਤੇ ਮੰਗਿਆ, ਇਸ ਨੇ ਵੇਖਿਆ ਕਿ ਬਾਹਰ ਬਰਸਾਤ ਅੱਗੇ ਨਾਲੋਂ ਥੋੜ੍ਹੀ ਘੱਟ ਹੋਈ ਹੈ। ਆਖਣ ਲੱਗਾ ਕਿ ਮੈਂ ਜਾਂਦਾ, ਕੁਝ ਨਾ ਕੁਝ ਪ੍ਰਬੰਧ ਕਰਕੇ ਜ਼ਰੂਰ ਲੈ ਕੇ ਆਵਾਂਗਾ। ਇਹ ਜੀਵ ਵਿਅਕਤੀ ਬਾਹਰ ਮਜ਼ਦੂਰੀ ਲੱਭਣ ਵਾਸਤੇ ਤੁਰ ਪਿਆ। ਬਰਸਾਤ ਦੇ ਮੌਸਮ ਕਰਕੇ ਕਿਤੇ ਇਸ ਨੂੰ ਕੰਮ ਨਾ ਮਿਲਿਆ, ਸਗੋਂ ਸਰਦੀ ਦੀ ਰੁੱਤ ਦੇ ਕਰਕੇ ਠੰਡੀਆਂ ਹਵਾਵਾਂ ਬਾਹਰ ਚੱਲ ਰਹੀਆਂ ਨੇ, ਜਿਨ੍ਹਾਂ ਕਰਕੇ ਇਹਦਾ ਸਰੀਰ ਕੰਬਣ ਲੱਗ ਪਿਆ ਅਤੇ ਇਸ ਨੇ ਉਸ ਸਰਦੀ ਤੋਂ ਬਚਣ ਵਾਸਤੇ ਇੱਕ ਨਦੀ ਦੇ ਕਿਨਾਰੇ ਚਲਦਿਆਂ ਚਲਦਿਆਂ ਕਿਸੇ ਜਗ੍ਹਾ ਤੇ ਸੁੱਕੀਆਂ ਲੱਕੜਾਂ ਪਈਆਂ ਵੇਖੀਆਂ, ਜਿਨ੍ਹਾਂ ਨੂੰ ਬਾਲ ਕੇ ਇਹ ਅੱਗ ਸੇਕਣ ਲੱਗਾ ਕਿ ਥੋੜ੍ਹਾ ਸਮਾਂ ਅੱਗ ਸੇਕਣ ਦੇ ਨਾਲ ਮੇਰੇ ਸਰੀਰ ਦੀ ਸਰਦੀ ਦੂਰ ਹੋਏਗੀ ਤੇ ਅੱਗੇ ਜਾ ਕੇ ਕੋਈ ਮੈਂ ਘਰ ਦੇ ਪਰਿਵਾਰ ਵਾਸਤੇ, ਬੱਚਿਆਂ ਵਾਸਤੇ ਭੋਜਨ ਦਾ ਪ੍ਰਬੰਧ ਕਰਾਂਗਾ। ਪਰ ਜਿਸ ਤਰ੍ਹਾਂ ਹੀ ਇਸ ਦੀ ਅੱਗ ਬਲੀ ਹੈ, ਐਸਾ ਹੋਇਆ ਕਿ ਬਰਸਾਤ ਫੇਰ ਜ਼ੋਰ ਨਾਲ ਸ਼ੁਰੂ ਹੋਈ ਹੈ, ਇਸ ਦੀ ਅੱਗ ਵੀ ਬੁਝ ਗਈ ਹੈ, ਇਹ ਭਿੱਜ ਗਿਆ, ਆਪ ਵੀ ਠਰ ਗਿਆ। ਕੱਪੜੇ ਪਹਿਲਾਂ ਹੀ ਤਨ ਤੋਂ ਪਾਟੇ ਹੋਏ ਸਨ, ਜਿਸ ਦੇ ਕਰਕੇ ਬੜਾ ਪਰੇਸ਼ਾਨ ਹੋਇਆ। ਹੁਣ ਇਹ ਪਰਮਾਤਮਾ ਨੂੰ ਉਲਾਮੇ ਦੇਣ ਲੱਗਾ, ਪਰਮਾਤਮਾ ਤੂੰ ਮੇਰੇ ਨਾਲ ਬਹੁਤ ਮਾੜਾ ਕਰ ਰਿਹਾ, ਘਰ ਦੇ ਵਿੱਚ ਕੁਝ ਨਹੀਂ, ਜੇ ਕਿਤੇ ਮਜ਼ਦੂਰੀ ਨਾ ਮਿਲੀ ਕੁਝ ਖਾਣ ਨੂੰ ਨਹੀਂ ਮਿਲਣਾ, ਇਸ ਸਰਦੀ ਦੇ ਵਿੱਚ ਮੇਰੇ ਕੋਲ ਹੋਰ ਕੱਪੜੇ ਵੀ ਨਹੀਂ, ਕੀ ਹੋਇਆ ਜੇ ਦੋ ਮਿੰਟ ਮੈਂ ਅੱਗ ਸੇਕ ਲੈਂਦਾ, ਪਰ ਉਹ ਵੀ ਤੂੰ ਮੈਨੂੰ ਸੇਕਣ ਨਹੀਂ ਦਿੱਤੀ, ਮੇਰੀ ਅੱਗ ਬੁਝਾ ਦਿੱਤੀ ਹੈ। ਉਸ ਪਰਮਾਤਮਾ ਨੂੰ ਉਲਾਮੇ ਦਿੰਦਾ ਇਹ ਹੁਣ ਮੀਂਹ ਦੇ ਵਿੱਚ ਭਿੱਜਦਾ ਹੋਇਆ ਕੋਈ ਆਸਰਾ ਲੱਭਣ ਲੱਗਾ। ਇਸ ਦੀ ਨਿਗਾਹ ਇੱਕ ਮੰਦਰ ਤੇ ਪਈ ਹੈ, ਇਹ ਉਸ ਮੰਦਰ ਦੇ ਵਿੱਚ ਚਲਿਆ ਗਿਆ। ਕਹਿੰਦੇ ਨੇ ਜੀਵ ਦਿਲ ਤੋਂ ਉਦੋਂ ਹੀ ਪੁਕਾਰ ਕਰਦਾ ਜਦੋਂ ਦੁਖੀ ਹੋਵੇ, ਪਰ ਇਹਦੀ ਪੁਕਾਰ ਅਨੋਖੀ ਹੈ। ਇਹ ਦਿਲੋਂ ਉਸ ਪਰਮਾਤਮਾ ਨੂੰ ਉਲਾਮੇ ਦੇ ਰਿਹਾ ਕਿ ਤੂੰ ਜੀਵਾਂ ਦੇ ਨਾਲ ਬੇਇਨਸਾਫੀ ਕਰਦਾ, ਜੇ ਤੇਰੀ ਥਾਂ ਤੇ ਮੈਂ ਹੋਵਾਂ ਤੇ ਮੈਂ ਸਾਰਿਆਂ ਦੀ ਸੁਣਾਂ। ਸੋ ਇਸ ਦੀ ਦਿਲ ਦੀ ਆਵਾਜ਼ ਪਰਮਾਤਮਾ ਤੱਕ ਪਹੁੰਚੀ। ਉਹ ਪਰਮਾਤਮਾ ਮੂਰਤੀ ਦੇ ਵਿੱਚੋਂ ਪ੍ਰਗਟ ਹੋ ਗਿਆ। ਆਖਣ ਲੱਗਾ ਕਿ ਸਾਰਿਆਂ ਦੀ ਸੁਣ ਕੇ ਉਹਨਾਂ ਦੇ ਨਾਲ ਮੈਂ ਇਨਸਾਫ ਵੀ ਕਰਦਾ ਹਾਂ, ਪਰ ਤੇਰੀ ਸਮਝ ਤੋਂ ਇਹ ਗੱਲਾਂ ਬਾਹਰ ਨੇ। ਆਖਣ ਲੱਗਾ, ਨਹੀਂ, ਤੂੰ ਕਿਸੇ ਦੀ ਨਹੀਂ ਸੁਣਦਾ। ਤਾਂ ਪਰਮਾਤਮਾ ਨੇ ਆਖਿਆ ਕਿ ਤੈਨੂੰ ਪਤਾ ਲੱਗ ਜੇਗਾ, ਮੈਂ ਤੈਨੂੰ ਸਮਰੱਥਾ ਦਿੱਤੀ, ਤਾਕਤ ਦਿੱਤੀ ਕਿ ਅੱਜ ਜੋ ਵੀ ਮੰਦਰ ਦੇ ਵਿੱਚ ਆਵੇਗਾ ਉਹਦੀਆਂ ਫਰਿਆਦਾਂ ਤੈਨੂੰ ਸੁਣਨਗੀਆਂ ਤੇ ਤੈਨੂੰ ਮੈਂ ਸਵੇਰੇ ਤੇਰੀ ਇਸ ਗੱਲ ਦਾ ਜਵਾਬ ਵੀ ਦੇਵਾਂਗਾ ਕਿ ਮੈਂ ਕਿਸੇ ਨਾਲ ਮਾੜਾ ਨਹੀਂ ਕਰਦਾ, ਪਰ ਤੂੰ ਕੁਝ ਬੋਲਣਾ ਨਹੀਂ ਹੈ, ਬਸ ਸੁਣਨੀਆਂ ਹੀ ਨੇ ਫਰਿਆਦਾਂ, ਮੇਰੀ ਇਸ ਗੱਲ ਦਾ ਧਿਆਨ ਰੱਖੀਂ।
ਪਰਮਾਤਮਾ ਇਹ ਤਾਕਤ ਉਸ ਨੂੰ ਦੇ ਕੇ ਅਲੋਪ ਹੋ ਗਿਆ। ਇਹ ਮੂਰਤੀ ਦੇ ਪਿੱਛੇ ਬੈਠਾ ਲੋਕਾਂ ਦੀਆਂ ਫਰਿਆਦਾਂ ਲੱਗਾ ਸੁਣਨ। ਉੱਥੇ ਇੱਕ ਅਮੀਰ ਸ਼ਾਹੂਕਾਰ ਆਇਆ, ਜਿਸ ਨੇ ਫਰਿਆਦ ਕੀਤੀ, ਹੇ ਪਰਮਾਤਮਾ, ਮੇਰੇ ਘਰ ਦੇ ਵਿੱਚ ਕਲੇਸ਼ ਬੜਾ ਰਹਿੰਦਾ, ਤਨ ਕਰਕੇ ਮੈਂ ਰੋਗੀ ਹਾਂ, ਮੇਰੇ ਘਰ ਦੇ ਵਿੱਚ ਝਗੜਾ ਖਤਮ ਹੋ ਜਾਵੇ ਤੇ ਮੇਰੇ ਤਨ ਦਾ ਰੋਗ ਹਟ ਜਾਵੇ, ਮੈਨੂੰ ਤੰਦਰੁਸਤੀ ਬਖਸ਼ੋ। ਇੱਦਾਂ ਉਹ ਅਰਦਾਸ ਕਰਕੇ ਜਦੋਂ ਜਾਣ ਲੱਗਾ, ਇਸ ਦੀ ਜੇਬ ਦੇ ਵਿੱਚੋਂ ਪਰਸ ਡਿੱਗਾ, ਜਿਹਦੇ ਵਿੱਚ ਬਹੁਤ ਜ਼ਿਆਦਾ ਪੈਸੇ ਸਨ। ਅਜੇ ਇਹ ਗਿਆ ਹੀ ਹੈ ਤਾਂ ਇੱਕ ਹੋਰ ਆਦਮੀ ਆਇਆ, ਉਸ ਨੇ ਉਹ ਪਰਸ ਡਿੱਗਾ ਵੇਖਿਆ, ਉਹ ਛੇਤੀ ਨਾਲ ਪਰਸ ਚੁੱਕ ਕੇ ਉੱਥੋਂ ਚਲਿਆ ਗਿਆ। ਤੀਸਰੇ ਨੰਬਰ 'ਤੇ ਇੱਕ ਹੋਰ ਵਿਅਕਤੀ ਆਇਆ, ਜੋ ਸਮੁੰਦਰੀ ਜਹਾਜ਼ ਦੇ ਵਿੱਚ ਨੌਕਰੀ ਕਰਦਾ ਸੀ। ਉਸ ਨੇ ਬੇਨਤੀ ਕੀਤੀ, ਆਖਣ ਲੱਗਾ, ਪਰਮਾਤਮਾ, ਮੈਂ ਆਪਣੀ ਡਿਊਟੀ ਤੋਂ ਘਰ ਦੇ ਵਿੱਚ ਛੁੱਟੀ ਆਇਆ ਸਾਂ, ਅੱਜ ਫੇਰ ਮੈਂ ਡਿਊਟੀ 'ਤੇ ਚੱਲਿਆ, ਮੇਰੀ ਜਲ ਥਲ ਦੇ ਵਿੱਚ ਰੱਖਿਆ ਕਰਨੀ, ਅੰਗ ਸੰਗ ਸਹਾਈ ਹੋਣਾ। ਉਹ ਵਿਅਕਤੀ ਇਹ ਬੇਨਤੀ ਕਰਕੇ ਅਜੇ ਜਾਣ ਹੀ ਲੱਗਾ ਸੀ ਕਿ ਸ਼ਾਹੂਕਾਰ ਫੇਰ ਵਾਪਸ ਆ ਗਿਆ, ਆਪਣਾ ਪਰਸ ਲੱਭਣ ਲੱਗਾ। ਜਦੋਂ ਉਸਨੇ ਉਸ ਵਿਅਕਤੀ ਨੂੰ ਵੇਖਿਆ ਤੇ ਆਖਣ ਲੱਗਾ ਕਿ ਮੇਰੇ ਤੋਂ ਬਾਅਦ ਇੱਥੇ ਤੂੰ ਆਇਆ ਤੇ ਮੇਰਾ ਪਰਸ ਤੂੰ ਚੋਰੀ ਕੀਤਾ, ਮੇਰੇ ਪੈਸੇ ਵਾਪਸ ਕਰ। ਉਹ ਵਿਅਕਤੀ ਆਖਣ ਲੱਗਾ ਕਿ ਮੈਂ ਤੇ ਇੱਥੇ ਪਰਸ ਕੋਈ ਵੇਖਿਆ ਨਹੀਂ, ਪਰ ਸ਼ਾਹੂਕਾਰ ਆਖੇ ਕਿ ਮੈਂ ਤੈਨੂੰ ਹੁਣ ਜਾਣ ਨਹੀਂ ਦੇਣਾ। ਉਹ ਵਿਅਕਤੀ ਆਖਣ ਲੱਗਾ ਕਿ ਮੈਂ ਲੇਟ ਹੋ ਜਾਵਾਂਗਾ, ਮੈਂ ਡਿਊਟੀ 'ਤੇ ਜਾਣਾ, ਇਸ ਕਰਕੇ ਮੈਨੂੰ ਜਾਣ ਦੇ, ਤੇਰਾ ਪਰਸ ਮੈਂ ਨਹੀਂ ਵੇਖਿਆ। ਪਰ ਸ਼ਾਹੂਕਾਰ ਆਖੇ ਕਿ ਮੈਂ ਤੈਨੂੰ ਥਾਣੇ ਲੈ ਕੇ ਜਾਵਾਂਗਾ, ਪੁਲਿਸ ਦੇ ਹਵਾਲੇ ਕਰਾਂਗਾ। ਇਸ ਤਰ੍ਹਾਂ ਝਗੜਾ ਵੱਧ ਗਿਆ। ਹੁਣ ਇਹ ਵਿਅਕਤੀ ਜਿਸ ਨੇ ਪਰਮਾਤਮਾ ਨੂੰ ਇੱਕ ਦਿਨ ਅਰਦਾਸਾਂ ਸੁਣਨ ਦੀ ਸਮਰੱਥਾ ਦਿੱਤੀ ਸੀ, ਇਹ ਮੂਰਤੀ ਦੇ ਉਹਲੇ ਲੁਕਿਆ ਸਾਰਾ ਕੁਝ ਵੇਖ ਰਿਹਾ ਸੀ। ਇਸ ਨੂੰ ਆਖਿਆ ਸੀ ਪਰਮਾਤਮਾ ਨੇ, ਕੁਝ ਬੋਲੀਂ ਨਾ, ਪਰ ਇਸ ਦੇ ਕੋਲੋਂ ਰਿਹਾ ਨਾ ਗਿਆ। ਆਖਣ ਲੱਗਾ, ਰੁਕੋ, ਝਗੜਾ ਨਾ ਕਰੋ। ਸ਼ਾਹੂਕਾਰ ਨੂੰ ਇਸ ਨੇ ਦੱਸਿਆ ਕਿ ਜੋ ਤੇਰਾ ਪਰਸ ਡਿੱਗਾ ਹੈ, ਉਹ ਇਸ ਜੀਵ ਨੇ ਨਹੀਂ ਚੁੱਕਿਆ। ਇਹ ਬੰਦਾ ਤੇ ਆਪਣੀਆਂ ਅਰਦਾਸਾਂ ਕਰ ਰਿਹਾ ਹੈ, ਸੱਚਮੁੱਚ ਹੀ ਡਿਊਟੀ ਤੇ ਚੱਲਿਆ। ਤੇਰਾ ਪਰਸ ਤੇਰੇ ਤੋਂ ਮਗਰੋਂ ਇੱਕ ਹੋਰ ਬੰਦਾ ਆਇਆ, ਮੈਂ ਉਸ ਨੂੰ ਜਾਣਦਾ, ਉਹਦੇ ਕੋਲ ਆ। ਉਹ ਸ਼ਾਹੂਕਾਰ ਉਸ ਨੂੰ ਛੱਡ ਕੇ ਆਪਣਾ ਪਰਸ ਉਸ ਬੰਦੇ ਕੋਲੋਂ ਲੈ ਕੇ ਚਲਿਆ ਗਿਆ ਤੇ ਇਹ ਵਿਅਕਤੀ ਆਪਣੀ ਡਿਊਟੀ ਤੇ ਚਲਿਆ ਗਿਆ। ਅਗਲਾ ਦਿਨ ਚੜ੍ਹਿਆ, ਪਰਮਾਤਮਾ ਫੇਰ ਹਾਜ਼ਰ ਹੋਇਆ ਤਾਂ ਇਸ ਨੇ ਮੰਦਰ ਦੇ ਵਿੱਚੋਂ ਪਰਮਾਤਮਾ ਨੂੰ ਆਖਿਆ ਕਿ ਵੇਖ, ਤੂੰ ਸੁਣਦਾ ਤੇ ਸਾਰਿਆਂ ਦੀ ਐਂ, ਪਰ ਤੂੰ ਬੋਲਦਾ ਨਹੀਂ। ਵੇਖ, ਮੇਰੇ ਇੱਕ ਵਾਰ ਬੋਲਣ ਦੇ ਨਾਲ ਤਿੰਨਾਂ ਦਾ ਹੀ ਮਸਲਾ ਹੱਲ ਹੋ ਗਿਆ। ਜੇ ਮੈਂ ਨਾ ਬੋਲਦਾ ਤੇ ਸ਼ਾਹੂਕਾਰ ਨੇ ਉਸ ਵਿਅਕਤੀ ਨੂੰ ਐਵੇਂ ਹੀ ਨਜਾਇਜ਼ ਹੀ ਥਾਣੇ ਵਿੱਚ ਫੜਾ ਦੇਣਾ ਸੀ, ਉਹਨਾਂ ਦਾ ਝਗੜਾ ਹੋ ਜਾਣਾ ਸੀ ਤੇ ਪਰਸ ਉਸ ਦਾ ਕਿਸੇ ਹੋਰ ਨੇ ਖੜਿਆ ਸੀ। ਤਾਂ ਪਰਮਾਤਮਾ ਨੇ ਆਖਿਆ, ਤੂੰ ਆਪਣੀ ਸਮਝ ਅਨੁਸਾਰ ਜੋ ਕਰਨਾ ਸੀ ਕਰ ਲਿਆ, ਪਰ ਹੁਣ ਅਸਲ ਸੱਚਾਈ ਤੈਨੂੰ ਮੈਂ ਦੱਸਦਾ। ਇਹ ਜੋ ਸ਼ਾਹੂਕਾਰ ਸੀ, ਇਸ ਨੇ ਕਦੇ ਵੀ ਕੋਈ ਦਾਨ ਪੁੰਨ ਨਹੀਂ ਸੀ ਕੀਤਾ, ਕਦੇ ਕੋਈ ਮਾਇਆ ਚੰਗੇ ਕੰਮ ਤੇ ਨਹੀਂ ਸੀ ਖਰਚੀ, ਜਿਸ ਕਰਕੇ ਇਹਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਇਸ ਨੇ ਆ ਕੇ ਜਦੋਂ ਬੇਨਤੀ ਕੀਤੀ ਕਿ ਮੇਰੀ ਇਹ ਆਸ ਮੁਰਾਦ ਪੂਰੀ ਕਰੋ, ਮੇਰਾ ਸਰੀਰ ਠੀਕ ਹੋ ਜਾਵੇ, ਮੇਰੇ ਘਰ ਦੇ ਵਿੱਚੋਂ ਝਗੜਾ ਮੁੱਕ ਜਾਵੇ, ਤਾਂ ਇਸ ਦੀ ਮਾਇਆ ਸਫਲੀ ਕਰਨ ਵਾਸਤੇ ਕਿਸੇ ਗਰੀਬ ਦੇ ਕੰਮ ਆ ਜਾਵੇ। ਉਹ ਪਰਸ ਜਿਹੜਾ ਸੀ ਉਹ ਮੇਰੇ ਹੁਕਮ ਦੇ ਵਿੱਚ ਹੀ ਮੰਦਰ ਦੇ ਵਿੱਚ ਡਿੱਗਾ। ਤੇ ਦੂਸਰਾ ਵਿਅਕਤੀ ਜੋ ਆਇਆ ਸੀ ਉਹ ਚੰਗੇ ਕਰਮ ਕਰਨ ਵਾਲਾ ਸੀ, ਉਸ ਨੂੰ ਮਾਇਆ ਦੀ ਲੋੜ ਸੀ। ਉਹ ਮੇਰੇ ਪਾਸੋਂ ਆਪਣੇ ਜ਼ਰੂਰੀ ਕੰਮ ਵਾਸਤੇ ਧਨ ਮੰਗਣ ਵਾਸਤੇ ਹੀ ਆਇਆ ਸੀ ਤੇ ਮੈਂ ਉਹਨੂੰ ਉਹ ਧਨ ਦੇ ਦਿੱਤਾ, ਉਹ ਖੁਸ਼ ਹੋ ਕੇ ਚਲਿਆ ਗਿਆ। ਰਹੀ ਗੱਲ ਤੀਸਰੇ ਵਿਅਕਤੀ ਦੀ, ਜਦੋਂ ਪਰਮਾਤਮਾ ਨੇ ਆਖਿਆ ਕਿ ਆਹ ਖਬਰ ਵੇਖ ਅੱਜ ਦੀ, ਉਸ ਨੇ ਵੇਖਿਆ ਕਿ ਅਖਬਾਰ ਦੇ ਵਿੱਚ ਛਪਿਆ ਹੈ ਕਿ ਕੱਲ੍ਹ ਸਮੁੰਦਰ ਦੇ ਵਿੱਚ ਬੜਾ ਵੱਡਾ ਹਾਦਸਾ ਬਰਸਾਤ ਦੇ ਮੌਸਮ ਕਰਕੇ ਹੋਇਆ। ਐਸਾ ਤੂਫਾਨ ਆਇਆ ਜਿਸ ਸ਼ਿਪ ਦੇ ਵਿੱਚ ਉਹ ਵਿਅਕਤੀ ਡਿਊਟੀ ਕਰਦਾ ਸੀ, ਉਹ ਸ਼ਿਪ ਘੁੰਮਣ ਘੇਰੀ ਵਿੱਚ ਫਸ ਕੇ ਡੁੱਬ ਗਿਆ, ਜਿਸ ਦੇ ਨਾਲ ਹੋਰ ਵਿਅਕਤੀਆਂ ਦੇ ਨਾਲ ਉਸ ਦੀ ਵੀ ਮੌਤ ਹੋ ਗਈ ਹੈ। ਜੇਕਰ ਉਹ ਵਿਅਕਤੀ ਨੂੰ ਸ਼ਾਹੂਕਾਰ ਝਗੜਾ ਕਰਦਿਆਂ ਨਾ ਡਿਊਟੀ 'ਤੇ ਜਾਣ ਦਿੰਦਾ ਅਤੇ ਜੋ ਉਸ ਨੇ ਬੇਨਤੀ ਕੀਤੀ ਸੀ ਕਿ ਮੇਰੀ ਅੰਗ ਸੰਗ ਸਹਾਇਤਾ ਕਰਨੀ, ਉਸ ਦੀ ਵੀ ਪ੍ਰਵਾਨ ਹੋ ਜਾਣੀ ਸੀ, ਉਸ ਦੀ ਜਾਨ ਬਚ ਜਾਣੀ ਸੀ। ਸ਼ਾਹੂਕਾਰ ਦੇ ਹੱਥੋਂ ਗਰੀਬ ਨੂੰ ਦਾਨ ਪੁੰਨ ਹੋ ਜਾਣਾ ਸੀ। ਸ਼ਾਹੂਕਾਰ ਦੇ ਵੀ ਘਰ ਦੇ ਵਿੱਚ ਸੁੱਖ ਵਰਤਦਾ, ਕਿਉਂਕਿ ਉਹਦੀ ਮਾਇਆ ਸਫਲੀ ਹੋਣੀ ਸੀ। ਪਰ ਤੂੰ ਇੱਕ ਵਾਰ ਬੋਲਣ ਦੇ ਨਾਲ ਤਿੰਨਾਂ ਦਾ ਕੰਮ ਖਰਾਬ ਕਰ ਦਿੱਤਾ। ਨਾ ਸ਼ਾਹੂਕਾਰ ਦੇ ਪੈਸੇ ਕਿਸੇ ਗਰੀਬ ਦੇ ਕੰਮ ਆਏ, ਨਾ ਸ਼ਾਹੂਕਾਰ ਦੀ ਮਾਇਆ ਸਫਲੀ ਹੋਈ ਅਤੇ ਨਾ ਇਸ ਡਿਊਟੀ ਵਾਲੇ ਜਾਣ ਵਾਲੇ ਵਿਅਕਤੀ ਦੇ ਕੋਈ ਜਾਣ ਦੇ ਵਿੱਚ ਵਿਘਨ ਪਿਆ। ਇਹ ਚਲਿਆ ਗਿਆ, ਇਸ ਦੀ ਮੌਤ ਹੋ ਗਈ ਹੈ। ਸੋ ਹੁਣ ਇਸ ਨੂੰ ਸੋਝੀ ਆਈ ਕਿ ਵਾਕਈ ਪਰਮਾਤਮਾ ਜੋ ਤੁਸੀਂ ਕਰਦੇ ਜੇ ਠੀਕ ਕਰਦੇ ਜੇ, ਪਰ ਅਜੇ ਵੀ ਇਹ ਸਮਝ ਰਿਹਾ ਸੀ ਮੇਰੇ ਨਾਲ ਐਸਾ ਕਿਉਂ ਹੋ ਰਿਹਾ। ਉਹ ਪਰਮਾਤਮਾ ਤੇ ਅਲੋਪ ਹੋ ਗਿਆ, ਪਰ ਇਸ ਮੰਦਰ ਦਾ ਪੁਜਾਰੀ ਇਸ ਵਿਅਕਤੀ ਨੂੰ ਉਸ ਪਰਮਾਤਮਾ ਦੇ ਨਾਲ ਗੱਲਾਂ ਕਰਦਿਆਂ ਨੂੰ ਵੇਖ ਰਿਹਾ ਸੀ। ਉਸ ਮੰਦਰ ਦੇ ਪੁਜਾਰੀ ਨੇ ਪਰਮਾਤਮਾ ਦੇ ਅਲੋਪ ਹੋਣ ਤੋਂ ਬਾਅਦ ਇਸ ਨੂੰ ਆਵਾਜ਼ ਮਾਰੀ, ਆਖਣ ਲੱਗਾ ਕਿ ਮੰਦਰ ਦੇ ਵਿੱਚ ਇੱਕ ਸੇਵਾਦਾਰ ਦੀ ਜ਼ਰੂਰਤ ਹੈ, ਜਿਸ ਨੂੰ ਆਪਾਂ ਤਨਖਾਹ 'ਤੇ ਰੱਖਣਾ, ਪਰ ਕੋਈ ਤੇਰੇ ਵਰਗਾ ਨੇਕ ਦਿਲ ਬੰਦਾ ਚਾਹੀਦਾ ਸੀ ਅਤੇ ਤੂੰ ਬਹੁਤ ਨੇਕ ਦਿਲ ਹੈ। ਮੈਂ ਤੈਨੂੰ ਸਾਕਸ਼ਾਤ ਪਰਮਾਤਮਾ ਨਾਲ ਗੱਲਾਂ ਕਰਦਿਆਂ ਵੇਖਿਆ, ਜੋ ਤੈਨੂੰ ਚਾਹੀਦਾ ਹੈ ਉਹ ਮੇਰੇ ਕੋਲੋਂ ਲੈ ਜਾ ਅਤੇ ਅੱਗੇ ਵਾਸਤੋਂ ਤੂੰ ਇੱਥੇ ਸੇਵਾਦਾਰ ਬਣ ਕੇ ਕੰਮ ਕਰਨ ਵਾਸਤੇ ਆਇਆ ਕਰ। ਉਹ ਆਖਣ ਲੱਗਾ ਕਿ ਵਾਕਿਆ ਹੀ ਪਰਮਾਤਮਾ ਜੋ ਕਰਦਾ ਚੰਗਾ ਕਰਦਾ, ਜੇ ਕਿਤੇ ਉਹ ਅੱਗ ਨਾ ਬੁਝਦੀ ਅਤੇ ਮੈਂ ਹੱਥ ਪੈਰ ਸੇਕ ਕੇ ਹੋਰ ਅੱਗੇ ਕਿਰਤ ਕਮਾਈ ਕਰਨ ਵਾਸਤੇ ਚਲਿਆ ਜਾਣਾ ਸੀ। ਮੈਂ ਕਦੇ ਅੱਗੇ ਮੰਦਰ ਦੇ ਵਿੱਚ ਨਹੀਂ ਆਇਆ ਅਤੇ ਹੁਣ ਵੀ ਕਿੱਥੋਂ ਆਉਣਾ ਸੀ। ਬਰਸਾਤ ਤੋਂ ਡਰਦਾ ਮੈਂ ਮੰਦਰ ਦੇ ਵਿੱਚ ਆਇਆ ਅਤੇ ਇੱਥੇ ਪਰਮਾਤਮਾ ਨੇ ਮੇਰੀ ਰੋਜੀ ਰੋਟੀ ਦਾ ਪ੍ਰਬੰਧ ਕਰ ਦਿੱਤਾ ਹੈ। ਸੋ ਇਸ ਤਰ੍ਹਾਂ ਜੋ ਵੀ ਪਰਮਾਤਮਾ ਕਰਦਾ ਹੈ ਉਹ ਸਾਡੇ ਭਲੇ ਵਾਸਤੇ ਕਰਦਾ ਹੈ, ਚੰਗਾ ਕਰਦਾ ਹੈ। ਜੇ ਕਹਾਣੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਆਪਣੇ ਸੁਝਾਅ ਕੀਮਤੀ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦਾ ਭਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।